ਦੋਸਤੋ, ਇੱਕ ਵਾਰ ਮਹਾਤਮਾ ਬੁੱਧ ਤੇ ਭਿਕਸ਼ੂਆਂ ਦਾ ਸੰਘ ਘੁੰਮਦੇ ਘੁੰਮਦੇ ਇੱਕ ਛੋਟੇ ਜਿਹੇ ਕਸਬੇ ਦੇ ਬਾਹਰ ਆ ਕੇ ਰੁਕਿਆ। ਇੱਕ ਜਵਾਨ ਲੜਕਾ ਹੌਲੀ-ਹੌਲੀ ਗੌਤਮ ਬੁੱਧ ਦੇ ਕੋਲ ਆਇਆ ਤੇ ਕਹਿਣ ਲੱਗਾ, ਮਹਾਤਮਾ ਜੀ, ਮੇਰੇ ਕੋਲ ਸਿਰਫ 7 ਦਿਨ ਨੇ। ਮੇਰਾ ਸਾਰਾ ਪਰਿਵਾਰ ਰਿਸ਼ਤੇਦਾਰੀ ਵਿੱਚ ਵਿਆਹ ਲਈ ਦੂਜੇ ਪਿੰਡ ਗਿਆ ਹੋਇਆ ਹੈ। 7 ਦਿਨਾਂ ਵਿੱਚ ਕਿਸੇ ਕਿਸਮ ਦੀ ਕੋਈ ਰੋਕ ਨਹੀਂ, ਕੋਈ ਅੜਿੱਕਾ ਨਹੀਂ, ਕੋਈ ਜ਼ਿੰਮੇਵਾਰੀ ਨਹੀਂ। ਮੈਂ ਇਹਨਾਂ ਹੀ 7 ਦਿਨਾਂ ਵਿੱਚ ਆਪਣੇ ਆਪ ਨੂੰ ਬਦਲਣਾ ਚਾਹੁੰਦਾ। ਮੈਂ ਜਾਣਦਾ ਵਾਂ ਕਿ ਜੇ ਮੈਂ ਆਪਣੇ ਆਪ ਨੂੰ ਬਦਲ ਲਿਆ ਤਾਂ ਮੇਰੀ ਜ਼ਿੰਦਗੀ ਬਦਲ ਜਾਵੇਗੀ। ਕਿਰਪਾ ਕਰਕੇ ਮੇਰੀ ਮਦਦ ਕਰੋ। ਗੌਤਮ ਬੁੱਧ ਨੇ ਪੁੱਛਿਆ, ਅੱਛਾ, ਤੂੰ ਚਾਹੁੰਦਾ ਕੀ ਹੈ? ਲੜਕੇ ਨੇ ਕਿਹਾ, ਮਹਾਤਮਾ ਜੀ, ਮੈਂ ਮਨ ਤੋਂ ਦੁਖੀ ਨਹੀਂ ਹੋਣਾ ਚਾਹੁੰਦਾ, ਕਦੇ ਵੀ ਫਸਿਆ ਹੋਇਆ ਤੇ ਪਰੇਸ਼ਾਨ ਮਹਿਸੂਸ ਨਹੀਂ ਕਰਨਾ ਚਾਹੁੰਦਾ। ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦਾ। ਉਸ ਲੜਕੇ ਦੀ ਗੱਲ ਸੁਣ ਕੇ ਕੁਝ ਲੋਕ ਹੱਸਣ ਲੱਗੇ। ਉਹਨਾਂ ਵਿੱਚੋਂ ਇੱਕ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮਹਾਤਮਾ ਜੀ, ਤੁਸੀਂ ਇਸ ਪਾਗਲ ਲੜਕੇ ਉੱਪਰ ਧਿਆਨ ਨਾ ਦਿਓ। ਇਹ ਤਾਂ ਆਉਣ ਜਾਣ ਵਾਲੇ ਹਰ ਨਵੇਂ ਬੰਦੇ ਨਾਲ ਹੀ ਇਹੋ ਜਿਹੀਆਂ ਉੱਚੀਆਂ ਗੱਲਾਂ ਕਰਦਾ। ਉਸ ਬੰਦੇ ਨੇ ਹੋਰ ਹੌਲੀ ਸੁਰ ਵਿੱਚ ਕਿਹਾ, ਇਸ ਨੇ ਕਰਨਾ ਕਰਾਉਣਾ ਕੁਝ ਨਹੀਂ, ਇਹ ਸਾਰੇ ਪਿੰਡ ਵਿੱਚ ਆਪਣੀ ਮਕਾਰੀ ਤੇ ਸੁਸਤੀ ਲਈ ਮਸ਼ਹੂਰ ਹੈ। ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਲੜਕਾ ਬੋਲਿਆ, ਹੁਣ ਮੈਂ ਸੱਚੀਓ ਬਦਲਣਾ ਚਾਹੁੰਦਾ। ਮੈਂ ਆਪਣੇ ਅੰਦਰ ਵਿਸ਼ਵਾਸ ਮਹਿਸੂਸ ਕਰਨਾ ਚਾਹੁੰਦਾ, ਨਾਲ ਹੀ ਇਹੋ ਜਿਹੀ ਜ਼ਿੰਦਗੀ ਚਾਹੁੰਦਾ ਜਿੱਥੇ ਮੈਨੂੰ ਕਾਮਯਾਬੀ ਦੇ ਨਾਲ-ਨਾਲ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ। ਲੜਕੇ ਦੀਆਂ ਗੱਲਾਂ ਉਹਨਾਂ ਲੋਕਾਂ ਦੇ ਗਲੇ ਤੋਂ ਹੇਠਾਂ ਨਹੀਂ ਉਤਰੀਆਂ। ਉਹਨਾਂ ਨੇ ਆਪਸ ਵਿੱਚ ਕਿਹਾ ਕਿ ਇਹ 7 ਦਿਨਾਂ ਵਿੱਚ ਸਭ ਕੁਝ ਪਾਉਣਾ ਚਾਹੁੰਦਾ, ਮਨ ਦੀ ਸ਼ਾਂਤੀ ਤੇ ਜ਼ਿੰਦਗੀ ਵਿੱਚ ਕਾਮਯਾਬੀ, ਇਹ ਕਿਹੋ ਜਿਹੀਆਂ ਫਾਲਤੂ ਗੱਲਾਂ ਕਰ ਰਿਹਾ, ਭਲਾ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮਹਾਤਮਾ ਨੇ ਸਾਰਿਆਂ ਦੀ ਗੱਲ ਸੁਣੀ ਤੇ ਉਸ ਪਲ ਲੜਕੇ ਦੇ ਮਨ ਦੀ ਸੱਚਾਈ ਵੀ ਮਹਿਸੂਸ ਕੀਤੀ। ਫਿਰ ਗੌਤਮ ਬੁੱਧ ਮੁਸਕਰਾਏ ਤੇ ਬੋਲੇ, ਤੇਰੇ ਕੋਲ 7 ਦਿਨ ਹੈਗੇ ਨੇ, ਇੰਨਾ ਹੀ ਕਾਫੀ ਹੈ। ਫਿਰ ਉਹਨਾਂ ਨੇ ਕਿਹਾ, ਤੂੰ ਇੱਦਾਂ ਕਰ, ਤੂੰ ਮੈਨੂੰ 7 ਖਾਲੀ ਕਾਗਜ਼ ਦੇ ਕੇ ਜਾ, ਫਿਰ ਸ਼ਾਮ ਨੂੰ ਸਾਨੂੰ ਮਿਲ ਲਵੀਂ। ਜਦੋਂ ਸ਼ਾਮ ਨੂੰ ਲੜਕਾ ਆਇਆ ਤਾਂ ਮਹਾਤਮਾ ਕੁਝ ਲਿਖ ਰਹੇ ਸੀ। ਲਿਖ ਕੇ ਮਹਾਤਮਾ ਨੇ ਉਸ ਨੂੰ ਉਹ 7 ਕਾਗਜ਼ ਦਿੱਤੇ ਤੇ ਕਿਹਾ ਕਿ ਹਰ ਦਿਨ ਇੱਕ ਕਾਗਜ਼ ਨੂੰ ਖੋਲ੍ਹਣਾ ਹੈ, ਹਰ ਕਾਗਜ਼ ਵਿੱਚ ਇੱਕ ਕੰਮ ਲਿਖਿਆ ਹੈ, ਹਰ ਦਿਨ ਤੂੰ ਇਮਾਨਦਾਰੀ ਨਾਲ ਇਹਨਾਂ ਵਿੱਚੋਂ ਇੱਕ ਇੱਕ ਕੰਮ ਕਰਨਾ ਹੈ, ਤੇਰੀ ਜ਼ਿੰਦਗੀ ਲਾਜ਼ਮੀ ਬਦਲ ਜਾਵੇਗੀ। ਸੋ ਮਹਾਤਮਾ ਨੂੰ ਪ੍ਰਣਾਮ ਕਰਕੇ ਲੜਕਾ ਘਰ ਆ ਗਿਆ। ਲੜਕੇ ਨੇ ਪਹਿਲਾ ਕਾਗਜ਼ ਖੋਲ੍ਹਿਆ। ਉਸ ਵਿੱਚ ਲਿਖਿਆ ਸੀ ਕਿ ਜਲਦੀ ਸਵੇਰੇ ਸ਼ਰਾਬ ਘਰ ਜਾਓ, ਉੱਥੇ ਦਾ ਮਾਹੌਲ ਦੇਖੋ ਤੇ ਗਹਿਰਾਈ ਨਾਲ ਸੋਚੋ, ਫਿਰ ਵਾਪਸ ਆ ਕੇ ਪਿੱਛੇ ਲਿਖਿਆ ਕਾਗਜ਼ ਪੜ੍ਹੋ। ਲੜਕੇ ਨੇ ਹੈਰਾਨੀ ਨਾਲ ਸੋਚਿਆ ਕਿ ਮੈਨੂੰ ਮਹਾਤਮਾ ਸਵੇਰੇ ਸਵੇਰੇ ਅਜਿਹੀ ਥਾਂ ਤੇ ਕਿਉਂ ਭੇਜ ਰਹੇ ਨੇ। ਖੈਰ, ਜਦੋਂ ਉਹ ਸਵੇਰੇ ਸਵੇਰੇ ਉੱਥੇ ਪਹੁੰਚਿਆ ਤਾਂ ਉਸਨੇ ਹੈਰਾਨੀ ਨਾਲ ਦੇਖਿਆ ਕਿ ਸ਼ਰਾਬ ਘਰ ਦੇ ਬਾਹਰ ਕੁਝ ਲੋਕ ਸੜਕ ਤੇ ਇੱਧਰ-ਉੱਧਰ ਪਏ ਹੋਏ ਨੇ। ਇਹਨਾਂ ਦਾ ਰਾਤ ਦਾ ਨਸ਼ਾ ਅਜੇ ਤੱਕ ਨਹੀਂ ਉਤਰਿਆ। ਇੱਕ 30 ਸਾਲ ਦਾ ਆਦਮੀ ਤਾਂ ਨਾਲੀ ਵਿੱਚ ਪਿਆ ਹੋਇਆ ਸੀ। ਉਸ ਦੀ ਮਾਂ ਉਸ ਨੂੰ ਉਠਾ ਰਹੀ ਸੀ ਤੇ ਰੋਂਦੀ ਹੋਈ ਕਹਿ ਰਹੀ ਸੀ, ਬੇਟਾ ਤੂੰ ਮੰਨਦਾ ਨਹੀਂ, ਹਰ ਰਾਤ ਇੱਥੇ ਆ ਜਾਂਦਾ ਹੈ। ਹੋਸ਼ ਵਿੱਚ ਆ ਕੇ ਉਸ ਦਾ ਲੜਕਾ ਵੀ ਰੋਣ ਲੱਗਿਆ। ਉਸਨੇ ਕਿਹਾ, ਮੈਂ ਆਪਣੀ ਆਦਤ ਦੇ ਸਾਹਮਣੇ ਬੇਬਸ ਹਾਂ, ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ। ਫਿਰ ਮਾਂ ਪੁੱਤ ਦੋਨੋਂ ਰੋਣ ਲੱਗ ਪਏ। ਇਹ ਸਭ ਦੇਖ ਕੇ ਲੜਕੇ ਨੂੰ ਝਟਕਾ ਲੱਗਿਆ। ਉਸ ਨੂੰ ਅਹਿਸਾਸ ਹੋਇਆ ਕਿ ਅਸਲ ਬੇਬਸੀ ਕੀ ਹੁੰਦੀ ਹੈ। ਘਰ ਆ ਕੇ ਉਸਨੇ ਕਾਗਜ਼ ਖੋਲ੍ਹ ਕੇ ਪੜ੍ਹਿਆ ਤੇ ਉਸਦੇ ਪਿੱਛੇ ਲਿਖਿਆ ਸੀ, ਪਹਿਲਾ ਸਬਕ, ਨਾ ਬਦਲਣ ਦੀ ਕੀਮਤ ਨੂੰ ਦੇਖੋ, ਫਿਰ ਪੱਕਾ ਇਰਾਦਾ ਕਰੋ।
ਅੱਜ ਤੁਸੀਂ ਦੇਖ ਲਿਆ ਕਿ ਜੋ ਬੰਦਾ ਕਦੇ ਵੀ ਮਾੜੀਆਂ ਆਦਤਾਂ ਨੂੰ ਛੱਡਣ ਦਾ ਪੱਕਾ ਇਰਾਦਾ ਨਹੀਂ ਕਰਦਾ, ਉਹ ਹੋਰ ਕਮਜ਼ੋਰ ਹੁੰਦਾ ਜਾਂਦਾ ਹੈ, ਖੁਦ ਦੀਆਂ ਨਜ਼ਰਾਂ ਵਿੱਚ ਗਿਰ ਜਾਂਦਾ ਹੈ ਤੇ ਫਿਰ ਮਾੜੀਆਂ ਆਦਤਾਂ ਉਸ ਦੇ ਉੱਤੇ ਹਾਵੀ ਹੋ ਜਾਂਦੀਆਂ ਨੇ। ਇਨਸਾਨ ਦਾ ਖੁਦ ਤੋਂ ਹਾਰ ਜਾਣਾ ਬੇਬਸੀ ਦੀ ਚਰਮ ਸੀਮਾ ਹੈ। ਜਿਵੇਂ ਇਹਨਾਂ ਲੋਕਾਂ ਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ, ਇਸੇ ਤਰ੍ਹਾਂ ਜੇਕਰ ਤੂੰ ਆਪਣੀਆਂ ਛੋਟੀਆਂ-ਛੋਟੀਆਂ ਮਾੜੀਆਂ ਆਦਤਾਂ ਨਹੀਂ ਬਦਲਦਾ, ਆਲਸ ਤੇ ਕਮਜ਼ੋਰੀ ਨਹੀਂ ਛੱਡਦਾ, ਤਾਂ ਇਹ ਆਦਤਾਂ ਤੇਰੇ ਉੱਤੇ ਹਾਵੀ ਹੁੰਦੀਆਂ ਜਾਣਗੀਆਂ। ਤੂੰ ਵੀ ਆਪਣੇ ਆਪ ਤੇ ਬੋਝ ਬਣ ਜਾਏਗਾ। ਇਸ ਲਈ ਅੱਜ ਤੂੰ ਆਪਣੇ ਜੀਵਨ ਵਿੱਚ ਦੇਖ ਕਿ ਜੇ ਮੈਂ ਪੁਰਾਣੀਆਂ ਆਦਤਾਂ ਨਹੀਂ ਛੱਡੀਆਂ ਤਾਂ ਅੱਜ ਤੋਂ 10 ਸਾਲ ਬਾਅਦ ਮੇਰਾ ਕਿੰਨਾ ਨੁਕਸਾਨ ਹੋਵੇਗਾ, ਕਿਹੜੇ ਦੁੱਖ, ਕਿਹੜੀਆਂ ਪਰੇਸ਼ਾਨੀਆਂ ਤੋਂ ਮੈਨੂੰ ਤੇ ਪਰਿਵਾਰ ਨੂੰ ਗੁਜ਼ਰਨਾ ਪਏਗਾ। ਮੈਂ ਨਹੀਂ ਬਦਲਿਆ ਤਾਂ ਮੇਰਾ ਸਰੀਰ, ਮੇਰਾ ਘਰ ਕਿਹੋ ਜਿਹਾ ਹੋਵੇਗਾ। ਜਦੋਂ ਤੱਕ ਇਹ ਤਸਵੀਰ ਸਪਸ਼ਟ ਨਾ ਹੋ ਜਾਵੇ, ਉਦੋਂ ਤੱਕ ਸੋਚਦੇ ਰਹੋ, ਰੁਕਣਾ ਨਹੀਂ। ਇਹ ਅੱਜ ਦਾ ਜ਼ਰੂਰੀ ਕੰਮ ਹੈ। ਜਿਵੇਂ ਹੀ ਤੇਰੇ ਅੱਗੇ ਆਪਣੀਆਂ ਮਾੜੀਆਂ ਆਦਤਾਂ ਦਾ ਭਵਿੱਖ ਸਾਫ਼ ਹੋ ਜਾਵੇ, ਉਦੋਂ ਹੀ ਮਾੜੀਆਂ ਆਦਤਾਂ ਨੂੰ ਛੱਡਣ ਦਾ ਪੱਕਾ ਇਰਾਦਾ ਕਰੋ। ਉਹਨਾਂ ਨੂੰ ਜਿੱਤਣ ਲਈ ਤਿਆਰ ਹੋ ਜਾਓ, ਨਹੀਂ ਤਾਂ ਕਦੇ ਵੀ ਆਪਣੇ ਆਪ ਤੇ ਮਾਣ ਨਹੀਂ ਕਰ ਪਾਓਗੇ, ਜੀਵਨ ਵਿੱਚ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਉਹ ਚਿੱਠੀ ਪੜ੍ਹ ਕੇ ਲੜਕਾ ਕਾਫੀ ਦੇਰ ਤੱਕ ਸੋਚਦਾ ਰਿਹਾ ਕਿ ਕਿਹੜੀਆਂ ਆਦਤਾਂ ਮੈਨੂੰ ਪਰੇਸ਼ਾਨ ਕਰਦੀਆਂ ਨੇ। ਉਹ ਵਾਰ-ਵਾਰ ਵਿਚਲਿਤ ਹੋਇਆ। ਉਸ ਨੂੰ ਮੁਸ਼ਕਲ ਭਰਿਆ ਭਵਿੱਖ ਦੇਖਣ ਵਿੱਚ ਬੇਚੈਨੀ ਵੀ ਹੋਈ, ਪਰ ਉਹ ਵੇਖਦਾ ਰਿਹਾ। ਦੇਰ ਸ਼ਾਮ ਨੂੰ ਉਸਨੇ ਪੱਕਾ ਇਰਾਦਾ ਕੀਤਾ ਕਿ ਹੁਣ ਮੈਂ ਕਮਜ਼ੋਰ ਨਹੀਂ ਪਵਾਂਗਾ। ਅੱਜ ਤੋਂ ਹੀ ਮੇਰੀ ਨਵੀਂ ਜ਼ਿੰਦਗੀ ਦੀ ਯਾਤਰਾ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਕੰਮ ਚੋਰੀ ਤੇ ਆਲਸ ਦੂਰ ਕਰਾਂਗਾ। ਬਿਨਾਂ ਸੋਚੇ ਵੱਡੀਆਂ-ਵੱਡੀਆਂ ਗੱਲਾਂ ਨਹੀਂ ਕਰਾਂਗਾ। ਸੋ ਦੂਜਾ ਦਿਨ ਆਇਆ। ਦੂਜੀ ਚਿੱਠੀ ਤੇ ਲਿਖਿਆ ਸੀ ਕਿ ਸ਼ਮਸ਼ਾਨ ਜਾਓ। ਲੜਕਾ ਪਹਿਲਾਂ ਦੋ ਵਾਰ ਸ਼ਮਸ਼ਾਨ ਆਇਆ ਸੀ, ਪਰ ਅੱਜ ਉਸ ਦਾ ਮਨ ਨਹੀਂ ਲੱਗ ਰਿਹਾ ਸੀ। ਮਨ ਵਿੱਚ ਕੱਲ੍ਹ ਦੀਆਂ ਗੱਲਾਂ ਚੱਲ ਰਹੀਆਂ ਸੀ। ਉਹ ਵਾਰ-ਵਾਰ ਬੀਤੇ ਸਮੇਂ ਦੇ ਬਾਰੇ ਸੋਚ ਰਿਹਾ ਸੀ ਕਿ ਮੈਂ ਕਿੰਨਾ ਨਾ ਸਮਝਾਂ, ਮੈਂ ਇੰਨੇ ਸਾਲ ਐਵੇਂ ਹੀ ਕੱਢ ਦਿੱਤੇ, ਖਰਾਬ ਕਰ ਦਿੱਤੇ, ਮੇਰੇ ਅੰਦਰ ਇੰਨੀਆਂ ਕਮੀਆਂ ਨੇ, ਮੈਂ ਬਹੁਤ ਕੁਝ ਸੁਧਾਰਨਾ ਹੈ। ਉਸ ਸਮੇਂ ਇੱਕ ਬੁੱਢੇ ਬਾਬੇ ਨੇ ਕਿਹਾ, ਕੀ ਹੋਇਆ ਜਵਾਨਾ, ਤੂੰ ਇਕੱਲਾ ਬੈਠਾ ਹੈ? ਉਸਨੇ ਇੱਕ ਹਲਕੀ ਮੁਸਕਰਾਹਟ ਨਾਲ ਪੁੱਛਿਆ, ਆਪਣੀ ਆਖਰੀ ਮੰਜ਼ਿਲ ਦੇਖਣ ਆਇਆ ਹੈ? ਉਦੋਂ ਹੀ ਅਚਾਨਕ ਲੜਕੇ ਨੂੰ ਅਹਿਸਾਸ ਹੋਇਆ ਕਿ ਮੈਂ ਆਪਣੀਆਂ ਕਮੀਆਂ, ਗਲਤੀਆਂ, ਆਪਣੀ ਸਫਲਤਾ ਤੇ ਅਸਫਲਤਾ ਨੂੰ ਇੰਨਾ ਆਪਣੇ ਨਾਲ ਚਿਪਕਾ ਕੇ ਘੁੰਮ ਰਿਹਾ, ਇਹ ਸਦਾ ਲਈ ਨਹੀਂ ਹੈ। ਉਸੇ ਪਲ ਲੜਕੇ ਨੂੰ ਬਹੁਤ ਹੀ ਹਲਕਾ ਮਹਿਸੂਸ ਹੋਇਆ, ਜਿਵੇਂ ਕਿ ਉਸ ਦੀ ਸਾਰੀ ਨਿਰਾਸ਼ਾ ਗਾਇਬ ਹੋ ਗਈ ਹੋਵੇ। ਉਸਨੇ ਘਰ ਆ ਕੇ ਚਿੱਠੀ ਪਲਟ ਕੇ ਦੇਖਿਆ। ਉਸ ਵਿੱਚ ਲਿਖਿਆ ਸੀ, ਹੁਣ ਤੂੰ ਅਨੁਭਵ ਕਰ ਲਿਆ ਹੋਵੇਗਾ ਕਿ ਕੋਈ ਵੀ ਕਮੀ, ਕੋਈ ਵੀ ਅਸਫਲਤਾ ਸਾਡੀ ਨਹੀਂ ਹੈ, ਪਰ ਫਿਰ ਵੀ ਇਨਸਾਨ ਆਪਣੀ ਹਾਰ ਤੇ ਕਮੀਆਂ ਦਾ ਮਾਨਸਿਕ ਬੋਝ ਢੋਂਦਾ ਫਿਰਦਾ ਰਹਿੰਦਾ ਹੈ। ਇਸ ਲਈ ਤੂੰ ਸਾਰੀਆਂ ਕਮੀਆਂ ਨੂੰ ਹੇਠਾਂ ਰੱਖ ਦੇ। ਅੱਜ ਤੋਂ ਕੋਈ ਵੀ ਕਰਮ ਕਮਜ਼ੋਰੀ ਨਾਲ ਨਾ ਕਰੋ। ਇਹ ਨਾ ਕਹੋ ਕਿ ਮੈਨੂੰ ਆਤਮ ਵਿਸ਼ਵਾਸ ਚਾਹੀਦਾ ਹੈ, ਮੈਂ ਬਹੁਤ ਕਮਜ਼ੋਰ ਹਾਂ, ਬਲਕਿ ਇਹ ਕਹੋ ਕਿ ਮੈਨੂੰ ਖੁਦ ਤੇ ਵਿਸ਼ਵਾਸ ਹੈ, ਜੋ ਮੈਂ ਸੋਚਦਾ ਉਸ ਨੂੰ ਸ਼ੁਰੂ ਕਰਦਾ ਤੇ ਚੰਗੀ ਤਰ੍ਹਾਂ ਪੂਰਾ ਕਰਦਾ।
ਸੋ ਤੀਜੇ ਦਿਨ ਦੇ ਕਾਗਜ਼ ਵਿੱਚ ਲਿਖਿਆ ਸੀ ਕਿ ਘੋੜਿਆਂ ਦੀ ਦੌੜ ਦੇਖ ਕੇ ਆਓ। ਲੜਕਾ ਤੁਰੰਤ ਉੱਠਿਆ ਤੇ ਨੇੜਲੇ ਸ਼ਹਿਰ ਪਹੁੰਚਿਆ। ਉੱਥੇ ਘੋੜ ਦੌੜ ਹੋਇਆ ਕਰਦੀ ਸੀ। ਪੂਰਾ ਦਿਨ ਦੌੜ ਦੇਖਦੇ ਦੇਖਦੇ ਉਹ ਸੋਚਣ ਲੱਗਾ ਕਿ ਇੱਥੋਂ ਤਾਂ ਛੋਟੇ-ਛੋਟੇ ਸਬਕ ਸਿੱਖਣ ਵਾਲੀਆਂ ਬਹੁਤ ਸਾਰੀਆਂ ਗੱਲਾਂ ਨੇ, ਪਰ ਉਹ ਖਾਸ ਚੀਜ਼ ਕਿਹੜੀ ਹੈ ਜਿਸ ਲਈ ਮਹਾਤਮਾ ਬੁੱਧ ਨੇ ਮੈਨੂੰ ਇੱਥੇ ਭੇਜਿਆ ਹੈ? ਅਚਾਨਕ ਉਸ ਦਾ ਧਿਆਨ ਆਖਰੀ ਰੇਸ ਤੇ ਗਿਆ। ਫਿਰ ਅਚਾਨਕ ਉਸ ਨੂੰ ਸਮਝ ਆਇਆ ਕਿ ਉਹੀ ਘੋੜਸਵਾਰ ਜਿੱਤਦੇ ਨੇ ਜੋ ਆਪਣੀ ਨਜ਼ਰ ਸਿਰਫ ਅੱਗੇ ਰੱਖਦੇ ਨੇ, ਕਿਉਂਕਿ ਜੇਕਰ ਘੋੜਸਵਾਰ ਥੋੜ੍ਹਾ ਜਿਹਾ ਵੀ ਮੁੜਦਾ ਹੈ ਤਾਂ ਤੇਜ਼ ਦੌੜਦੇ ਹੋਏ ਘੋੜੇ ਦਾ ਸੰਤੁਲਨ ਵਿਗੜ ਜਾਂਦਾ ਹੈ, ਉਸ ਦੀ ਚਾਲ ਬਦਲਦੀ ਹੈ ਤੇ ਗਤੀ ਵੀ ਘੱਟ ਹੋ ਜਾਂਦੀ ਹੈ। ਲੜਕਾ ਸੰਤੁਸ਼ਟ ਹੋ ਕੇ ਘਰ ਚਲਿਆ ਗਿਆ। ਉਸ ਕਾਗਜ਼ ਦੇ ਪਿੱਛੇ ਲਿਖਿਆ ਸੀ ਕਿ ਜੋ ਚਾਹੀਦਾ ਹੈ ਸਿਰਫ ਉਸ ਨੂੰ ਦੇਖੋ, ਉਹੀ ਬਣ ਕੇ ਜੀਓ। ਅੱਜ ਤੂੰ ਇੱਕ ਡੂੰਘੀ ਗੱਲ ਸਿੱਖੀ ਹੈ। ਜ਼ਿਆਦਾਤਰ ਲੋਕ ਦੁੱਖ ਤੋਂ ਬਚਣ ਲਈ ਕੁਝ ਕਰਨਾ ਚਾਹੁੰਦੇ ਨੇ। ਉਹਨਾਂ ਦਾ ਕੋਈ ਪੱਕਾ ਟੀਚਾ ਨਹੀਂ ਹੁੰਦਾ ਜੋ ਉਹਨਾਂ ਨੂੰ ਪ੍ਰੇਰਿਤ ਕਰ ਸਕੇ। ਉਹਨਾਂ ਦੀ ਨਜ਼ਰ ਹਮੇਸ਼ਾ ਕਮੀ ਤੇ ਕਮਜ਼ੋਰੀ ਤੇ ਬਣੀ ਰਹਿੰਦੀ ਹੈ। ਇਸ ਲਈ ਜਿਵੇਂ ਹੀ ਸਥਿਤੀ ਥੋੜ੍ਹੀ ਵਿਗੜਦੀ ਹੈ ਤਾਂ ਡਰ ਤੇ ਚਿੰਤਾ ਦੇ ਕਾਰਨ ਉਹਨਾਂ ਦਾ ਧਿਆਨ ਭਟਕ ਜਾਂਦਾ ਹੈ। ਮਨ ਦਾ ਘੋੜਾ ਵਾਰ-ਵਾਰ ਦਿਸ਼ਾ ਭਟਕਣ ਤੇ ਹੌਲੀ ਤੇ ਲਾਚਾਰ ਹੋ ਜਾਂਦਾ ਹੈ। ਇਸ ਲਈ ਪਹਿਲਾਂ ਅਜਿਹਾ ਟੀਚਾ ਬਣਾਓ ਜੋ ਤੁਸੀਂ ਸੱਚੀਓਂ ਪਾਉਣਾ ਚਾਹੁੰਦੇ ਹੋ, ਜੋ ਤੁਹਾਨੂੰ ਪ੍ਰੇਰਨਾ ਦਿੰਦਾ ਹੈ। ਫਿਰ ਇਸ ਤਰ੍ਹਾਂ ਜੀਓ, ਇਸ ਤਰ੍ਹਾਂ ਕਰਮ ਕਰੋ ਜਿਵੇਂ ਉਹ ਟੀਚਾ ਪੂਰਾ ਹੋ ਗਿਆ ਹੈ। ਜਿਵੇਂ ਕਿ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਕਾਮਯਾਬ ਇਨਸਾਨ ਵਾਂਗ ਆਪਣੇ ਸਮੇਂ ਦਾ ਨਿਵੇਸ਼ ਕਰਨਾ ਸ਼ੁਰੂ ਕਰ ਦਿਓ। ਫਿਰ ਤੁਹਾਨੂੰ ਕਦੇ ਭਰਮ ਨਹੀਂ ਹੋਵੇਗਾ ਕਿ ਕਾਮਯਾਬੀ ਮੇਰੇ ਤੋਂ ਦੂਰ ਹੈ। ਫਿਰ ਚੌਥੇ ਦਿਨ ਲੜਕੇ ਨੇ ਕਾਗਜ਼ ਖੋਲ੍ਹ ਕੇ ਦੇਖਿਆ, ਜਿਸ ਵਿੱਚ ਲਿਖਿਆ ਸੀ ਕਿ ਜਦੋਂ ਤੱਕ ਕੁਝ ਸਿੱਖ ਨਾ ਲਵੋ, ਬਾਜ਼ਾਰ ਦੇ ਭੀੜ ਵਾਲੇ ਚੁਰਾਹੇ ਨੂੰ ਕਈ ਵਾਰ ਪਾਰ ਕਰੋ। ਲੜਕਾ ਬਾਜ਼ਾਰ ਆਇਆ ਤੇ ਮੁੱਖ ਚੁਰਾਹੇ ਤੇ ਆ ਕੇ ਖੜ੍ਹਾ ਹੋ ਗਿਆ। ਉਸਨੇ ਦੇਖਿਆ ਕਾਫੀ ਭੀੜ ਹੈ, ਹਰ ਕੋਈ ਆਪਣੇ ਕੰਮ ਨਾਲ ਇੱਧਰ-ਉੱਧਰ ਜਾ ਰਿਹਾ ਹੈ। ਰਾਹ ਉੱਪਰ ਭੀੜ ਹੀ ਭੀੜ ਦਿਖ ਰਹੀ ਹੈ। ਕੋਈ ਪੈਦਲ ਚੱਲ ਰਿਹਾ ਹੈ ਤੇ ਕੋਈ ਆਪਣੇ ਸਾਧਨ ਤੇ ਜਾ ਰਿਹਾ ਹੈ, ਕੋਈ ਆਰਾਮ ਨਾਲ ਚੱਲ ਰਿਹਾ ਹੈ ਤੇ ਕੋਈ ਕਾਹਲੀ ਵਿੱਚ ਭੱਜ ਰਿਹਾ ਹੈ। ਲੜਕੇ ਨੇ ਰਸਤਾ ਪਾਰ ਕੀਤਾ ਤੇ ਦੂਜੇ ਪਾਸੇ ਪਹੁੰਚਿਆ। ਉਸ ਨੂੰ ਕੁਝ ਖਾਸ ਸਿੱਖਣ ਨੂੰ ਨਹੀਂ ਮਿਲਿਆ। ਫਿਰ ਥੋੜ੍ਹੀ ਦੇਰ ਬਾਅਦ ਉਸਨੇ ਦੁਬਾਰਾ ਰਸਤਾ ਪਾਰ ਕੀਤਾ। ਇਸੇ ਤਰ੍ਹਾਂ 5-6 ਵਾਰ ਰਸਤਾ ਪਾਰ ਕਰਦੇ ਕਰਦੇ ਉਸ ਨੂੰ ਉੱਥੇ ਦੀ ਭੀੜ ਤੋਂ ਸਮੱਸਿਆ ਹੋਣੀ ਬੰਦ ਹੋ ਗਈ। ਉਹ ਸੁਭਾਵਿਕ ਰੂਪ ਵਿੱਚ ਆਪਣੇ ਆਪ ਨੂੰ ਬਚਾਉਂਦੇ ਹੋਏ ਆਸਾਨੀ ਨਾਲ ਰਸਤਾ ਪਾਰ ਕਰਨ ਲੱਗਾ। ਉਸਨੇ ਪਾਇਆ ਕਿ ਹੁਣ ਉਹ ਜ਼ਿਆਦਾ ਚੁਕੰਨਾ ਹੈ, ਉਸ ਦਾ ਡਰ ਖਤਮ ਹੋ ਗਿਆ ਹੈ। ਘਰ ਆ ਕੇ ਉਸਨੇ ਦੇਖਿਆ ਕਾਗਜ਼ ਦੇ ਦੂਜੇ ਪਾਸੇ ਲਿਖਿਆ ਸੀ ਕਿ ਚੌਥਾ ਪਾਠ ਹੈ ਧਿਆਨ ਸਿੱਖੋ ਤੇ ਮਨ ਦੀ ਭੀੜ ਨੂੰ ਬਿਨਾਂ ਉਲਝੇ ਪਾਰ ਕਰਨਾ ਸਿੱਖੋ। ਜਦੋਂ ਤੁਸੀਂ ਆਉਂਦੇ ਜਾਂਦੇ ਵਿਚਾਰਾਂ ਨੂੰ ਦੇਖ ਸਕਦੇ ਹੋ, ਉਹਨਾਂ ਨਾਲ ਉਲਝਦੇ ਟਕਰਾਉਂਦੇ ਨਹੀਂ, ਉਦੋਂ ਫਿਰ ਮਨ ਤੁਹਾਨੂੰ ਭੜਕਾ ਨਹੀਂ ਸਕਦਾ। ਤੁਸੀਂ ਮਨ ਦੇ ਮਾਲਕ ਬਣ ਜਾਂਦੇ ਹੋ। ਤੁਹਾਨੂੰ ਮਾੜੇ ਵਿਚਾਰਾਂ ਤੋਂ ਡਰ ਲੱਗਣਾ ਘਟ ਜਾਂਦਾ ਹੈ। ਆਪਣੇ ਆਪ ਚੌਕਸੀ ਵੀ ਵੱਧਦੀ ਹੈ। ਤੁਸੀਂ ਚੰਗੇ ਮਾੜੇ ਵਿਚਾਰਾਂ ਦੀ ਚਾਲ ਸਮਝਣ ਲੱਗਦੇ ਹੋ ਕਿ ਇਸ ਕਿਸਮ ਦੇ ਵਿਚਾਰ ਮੈਨੂੰ ਵਾਰ-ਵਾਰ ਆਉਂਦੇ ਨੇ। ਧਿਆਨ ਵੀ ਇਹੀ ਹੈ, ਤੁਸੀਂ ਹਮੇਸ਼ਾ ਮਨ ਨੂੰ ਦੂਰ ਤੋਂ ਦੇਖਣਾ ਹੈ, ਨਹੀਂ ਤਾਂ ਮਨ ਤੁਹਾਡੇ ਤੇ ਰਾਜ ਕਰੇਗਾ ਤੇ ਜੋ ਤੁਹਾਡੇ ਕੋਲ ਹੈ ਤੁਸੀਂ ਉਸ ਨੂੰ ਛੱਡ ਕੇ ਬਾਹਰ ਹੀ ਭਟਕਦੇ ਰਹਿ ਜਾਓਗੇ।
ਤੇ ਕਦੇ ਵੀ ਮਨ ਦੀ ਸ਼ਾਂਤੀ ਨਹੀਂ ਪਾਓਗੇ। ਸੋ ਪੰਜਵਾਂ ਦਿਨ ਆਇਆ। ਲੜਕੇ ਨੇ ਕਾਗਜ਼ ਖੋਲ੍ਹਿਆ। ਕਾਗਜ਼ ਵਿੱਚ ਲਿਖਿਆ ਸੀ ਕਿ ਇੱਕ ਘੁਮਿਆਰ ਤੋਂ ਸਿੱਖੋ। ਸੋ ਥੋੜ੍ਹੀ ਦੇਰ ਬਾਅਦ ਲੜਕਾ ਇੱਕ ਘੁਮਿਆਰ ਦੇ ਕੋਲ ਜਾ ਪਹੁੰਚਿਆ, ਜੋ ਕਈ ਲੋਕਾਂ ਨੂੰ ਘੜਾ ਬਣਾਉਣਾ ਸਿਖਾ ਰਿਹਾ ਸੀ। ਲੜਕੇ ਨੇ ਦੇਖਿਆ ਕਿ ਸਾਰੇ ਬੜੀ ਮਿਹਨਤ ਨਾਲ ਘੜਾ ਬਣਾਉਂਦੇ, ਪਰ ਫਿਰ ਵੀ ਘੁਮਿਆਰ ਉਹਨਾਂ ਦੇ ਘੜੇ ਨੂੰ ਪਟਵਾਉਂਦਾ ਤੇ ਉਹਨਾਂ ਨੂੰ ਫਿਰ ਤੋਂ ਦੁਬਾਰਾ ਸ਼ੁਰੂ ਕਰਨ ਲਈ ਕਹਿੰਦਾ। ਜਿੰਨੇ ਵਾਰ ਘੜਾ ਮਿਟਦਾ, ਓਨੇ ਹੀ ਵਾਰ ਘੁਮਿਆਰ ਪੂਰੇ ਉਤਸ਼ਾਹ ਨਾਲ ਦੁਬਾਰਾ ਘੜਾ ਬਣਾਉਣਾ ਸ਼ੁਰੂ ਕਰ ਦਿੰਦਾ। ਬਹੁਤ ਦੇਰ ਦੇਖਣ ਦੇ ਬਾਅਦ ਉਸਨੇ ਘੁਮਿਆਰ ਤੋਂ ਪੁੱਛਿਆ ਕਿ ਤੁਹਾਡਾ ਘੜਾ ਵਾਰ-ਵਾਰ ਟੁੱਟ ਰਿਹਾ ਹੈ, ਤੁਹਾਨੂੰ ਖਿਝ ਨਹੀਂ ਆਉਂਦੀ? ਘੁਮਿਆਰ ਬੋਲਿਆ, ਮਿੱਟੀ ਦੇ ਬਰਤਨ ਬਣਾਉਣਾ ਮੇਰਾ ਟੀਚਾ ਨਹੀਂ ਹੈ। ਮੈਂ ਕਲਾ ਨਿਖਾਰਨ ਲਈ, ਬਿਹਤਰ ਹੋਣ ਲਈ ਕੰਮ ਕਰਦਾ। ਮਿੱਟੀ ਦੇ ਬਰਤਨ ਤਾਂ ਮਿੱਟੀ ਦੇ ਮੂਲ ਹੀ ਨੇ, ਅਸਲ ਮਾਇਨੇ ਤਾਂ ਕਲਾ ਦੇ ਨੇ। ਇਸ ਲਈ ਇੰਨੇ ਸਾਰੇ ਲੋਕ ਮੇਰੇ ਤੋਂ ਸਿੱਖਣ ਆਉਂਦੇ ਨੇ। ਲੜਕੇ ਨੂੰ ਹੈਰਾਨੀ ਹੋਈ ਕਿ ਇੱਕ ਸਧਾਰਨ ਘੁਮਿਆਰ ਦੀ ਇੰਨੀ ਡੂੰਘੀ ਸੋਚ ਹੋ ਸਕਦੀ ਹੈ। ਉਸਨੇ ਘਰ ਆ ਕੇ ਕਾਗਜ਼ ਦੇ ਪਿੱਛੇ ਪੜ੍ਹਿਆ। ਉਸ ਵਿੱਚ ਲਿਖਿਆ ਸੀ, ਪੰਜਵਾਂ ਪਾਠ ਹੈ ਕਿ ਜੋ ਵੀ ਕਰੋ ਉਸ ਦੀ ਕਲਾ ਵਿੱਚ ਨਿਪੁੰਨ ਬਣੋ, ਤੁਹਾਡੀ ਕੀਮਤ ਤੇ ਬੁੱਧੀ ਆਪਣੇ ਆਪ ਵਧੇਗੀ। ਮੈਨੂੰ ਮਿਲੇਗਾ, ਮੈਂ ਤਦ ਹੀ ਕੰਮ ਕਰਾਂਗਾ। ਜੋ ਇਸ ਭਾਵਨਾ ਨਾਲ ਕੰਮ ਕਰਦੇ ਨੇ, ਉਹ ਕਰਮਚਾਰੀ ਬਣ ਕੇ ਰਹਿ ਜਾਂਦੇ ਨੇ। ਉਹਨਾਂ ਕੋਲ ਹਮੇਸ਼ਾ ਕਮੀ ਹੁੰਦੀ ਹੈ, ਪਰ ਜੋ ਹਰ ਵਾਰ ਆਪਣਾ ਕੰਮ ਬਿਹਤਰ ਕਰਨਾ ਚਾਹੁੰਦੇ ਨੇ, ਉਹੀ ਕਲਾਕਾਰ ਬਣਦੇ ਨੇ। ਉਹਨਾਂ ਨੂੰ ਨਾਕਾਮਯਾਬੀ ਖਿਝਾਉਂਦੀ ਨਹੀਂ, ਬਲਕਿ ਬਿਹਤਰ ਬਣਾਉਂਦੀ ਹੈ। ਇਹੀ ਜੀਵਨ ਦਾ ਨਿਯਮ ਹੈ। ਜੋ ਨਿਰੰਤਰ ਬਿਹਤਰ ਹੁੰਦਾ ਹੈ, ਉਹ ਆਪਣੇ ਟੀਚੇ ਤੱਕ ਜ਼ਰੂਰ ਪਹੁੰਚਦਾ ਹੈ। ਇਸ ਲਈ ਸਾਨੂੰ ਆਪਣੇ ਕੰਮ ਤੇ ਧਿਆਨ ਦੇਣਾ ਚਾਹੀਦਾ ਹੈ। ਆਪਣੀ ਇਕਾਗਰਤਾ ਸਿਰਫ ਕਰਮ ਕਰਨ ਤੇ ਰੱਖਣੀ ਚਾਹੀਦੀ ਹੈ, ਕੁਝ ਪਾਉਣ ਤੇ ਬਿਲਕੁਲ ਨਹੀਂ। ਛੇਵੇਂ ਕਾਗਜ਼ ਵਿੱਚ ਲਿਖਿਆ ਸੀ, ਬਾਂਸ ਦੇ ਖੇਤ ਵਿੱਚ ਜਾਓ। ਲੜਕਾ ਖੇਤ ਵਿੱਚ ਪਹੁੰਚਿਆ। ਕਈ ਸਾਰੇ ਬਾਂਸ ਦੇ ਦਰਖਤਾਂ ਦੇ ਝੁੰਡ ਲੱਗੇ ਹੋਏ ਸੀ। ਬਹੁਤ ਦੇਰ ਤੱਕ ਉਹ ਸੋਚਦਾ ਰਿਹਾ ਕਿ ਮੈਂ ਇੱਥੋਂ ਕੀ ਸਿੱਖਣ ਵਾਲਾ। ਤਦ ਉਸ ਦੀ ਨਜ਼ਰ ਇੱਕ ਝੁਕੇ ਹੋਏ ਬਾਂਸ ਤੇ ਪਈ। ਉਸਨੇ ਉੱਥੇ ਕਿਸਾਨ ਤੋਂ ਪੁੱਛਿਆ ਕਿ ਕੀ ਇਹ ਖਰਾਬ ਹੋ ਗਿਆ ਹੈ? ਕਿਸਾਨ ਨੇ ਕਿਹਾ, ਬਿਲਕੁਲ ਨਹੀਂ। ਜਿਹੜਾ ਬਾਂਸ ਜਿੰਨਾ ਮਜ਼ਬੂਤ ਤੇ ਲੰਮਾ ਹੁੰਦਾ ਹੈ, ਉਹ ਓਨਾ ਹੀ ਵੱਧ ਝੁਕਦਾ ਹੈ। ਬਾਂਸ ਬਹੁਤ ਲਚਕਦਾਰ ਹੁੰਦਾ ਹੈ, ਇਸ ਲਈ ਜਦ ਤੂਫਾਨ ਆਉਂਦਾ ਹੈ ਤਾਂ ਬਾਂਸ ਦੇ ਦਰਖਤ ਨੂੰ ਕੋਈ ਤਕਲੀਫ ਨਹੀਂ ਹੁੰਦੀ। ਲੜਕਾ ਬਹੁਤ ਖੁਸ਼ ਹੋਇਆ। ਘਰ ਆ ਕੇ ਉਹ ਛੇਵਾਂ ਪੱਤਰ ਪੜ੍ਹਨ ਲੱਗਾ। ਉਸ ਵਿੱਚ ਲਿਖਿਆ ਸੀ ਕਿ ਸਵੀਕਾਰ ਕਰਨ ਨਾਲ ਦੁੱਖ ਮਨ ਦੀ ਸੁੰਦਰਤਾ ਵਿੱਚ ਤੇ ਸੰਘਰਸ਼ ਸ਼ਕਤੀ ਵਿੱਚ ਬਦਲ ਜਾਂਦਾ ਹੈ। ਦੁੱਖ ਤੋਂ ਦੂਰ ਨਾ ਭੱਜੋ। ਜੀਵਨ ਵਿੱਚ ਅਚਾਨਕ ਦੁੱਖ ਆਵੇਗਾ, ਕਦੇ ਧੋਖਾ ਵੀ ਹੋਵੇਗਾ। ਇਸ ਲਈ ਇਸ ਨੂੰ ਸਵੀਕਾਰ ਕਰੋ ਕਿ ਸਭ ਕੁਝ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਫਿਰ ਆਪਣੇ ਸਾਹ, ਵਿਚਾਰ ਤੇ ਭਾਵਨਾਵਾਂ ਤੇ ਧਿਆਨ ਦੇ ਕੇ ਖੁਦ ਦੁੱਖ ਦਾ ਕਾਰਨ ਸਮਝੋ। ਇਸ ਪਲ ਨੂੰ ਨਾ ਸਵੀਕਾਰਨਾ, ਇਸ ਪਲ ਵਿੱਚ ਰਹਿ ਨਾ ਪਾਉਣਾ ਦੁੱਖ ਹੈ। ਇਸ ਲਈ ਜੋ ਵੀ ਹੋ ਰਿਹਾ ਹੈ ਉਸ ਨੂੰ ਸਵੀਕਾਰ ਕਰੋ ਤੇ ਹਲਕੇ ਬਣੇ ਰਹੋ। ਅਜਿਹਾ ਕਰਨ ਨਾਲ ਮਨ ਦੀ ਸ਼ਾਂਤੀ ਦੇ ਨਾਲ-ਨਾਲ ਤੁਹਾਨੂੰ ਬਿਹਤਰ ਹੋਣ ਦਾ ਹੌਸਲਾ ਤੇ ਪ੍ਰੇਰਣਾ ਮਿਲੇਗੀ। ਸੋ ਆਖਰੀ ਦਿਨ ਲੜਕੇ ਨੇ ਸੱਤਵਾਂ ਕਾਗਜ਼ ਖੋਲ੍ਹਿਆ। ਉਸ ਵਿੱਚ ਲਿਖਿਆ ਸੀ, ਅੱਜ ਤੁਸੀਂ ਕਿਤੇ ਨਹੀਂ ਜਾਣਾ, ਪਰ ਇਹ ਸਮਝਣਾ ਹੈ ਕਿ ਕਾਮਯਾਬੀ ਪਾਈ ਨਹੀਂ ਜਾਂਦੀ, ਮਨ ਦੀ ਸ਼ਾਂਤੀ ਪਾਈ ਨਹੀਂ ਜਾਂਦੀ, ਬਲਕਿ ਹਰ ਦਿਨ ਅਭਿਆਸ ਕੀਤੀ ਜਾਂਦੀ ਹੈ, ਉਦੋਂ ਤੱਕ ਜਦੋਂ ਤੱਕ ਇਹ ਅਭਿਆਸ ਸੁਭਾਵਿਕ ਨਾ ਹੋ ਜਾਏ। ਪਿਛਲੇ 7 ਦਿਨਾਂ ਵਿੱਚ ਤੁਹਾਨੂੰ 7 ਪਾਠ ਮਿਲੇ।
ਜੋ ਹਾਲੇ ਤੁਹਾਡੇ ਮਨ ਦੇ ਲਈ ਬਾਹਰੀ ਸਿਧਾਂਤ ਨੇ। ਤੁਹਾਨੂੰ ਇਹਨਾਂ ਨੂੰ ਆਪਣਾ ਬਣਾਉਣ ਲਈ, ਜਾਣੀ ਕਿ ਮਨ ਵਿੱਚ ਉਤਾਰਨ ਲਈ ਲਗਾਤਾਰ ਅਭਿਆਸ ਕਰਨਾ ਹੋਵੇਗਾ। ਫਿਰ ਜਾ ਕੇ ਮਨ ਇਹਨਾਂ ਨੂੰ ਸਵੀਕਾਰ ਕਰੇਗਾ। ਜੋ ਮਨ ਵਿੱਚ ਉਤਰ ਗਿਆ, ਉਹ ਆਪਣੇ ਆਪ ਜੀਵਨ ਵਿੱਚ ਸਾਹਾਂ ਦੇ ਨਾਲ ਉਤਰ ਜਾਵੇਗਾ। ਮਹਾਤਮਾ ਨੇ ਆਖਰ ਵਿੱਚ ਲਿਖਿਆ, ਹੁਣ ਹਰ ਦਿਨ ਇੱਕ ਕਾਗਜ਼ ਨੂੰ ਪੜ੍ਹਨਾ ਹੈ ਤੇ ਹਰ ਦਿਨ ਵਿਸ਼ੇਸ਼ ਤੌਰ ਤੇ ਇੱਕ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਕੋਸ਼ਿਸ਼ ਕਰਨੀ ਹੈ। ਫਿਰ ਤੁਹਾਡੇ ਲਈ ਜੀਵਨ ਵਿੱਚ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨਾ ਜਾਂ ਮਨ ਦੀ ਸ਼ਾਂਤੀ ਨੂੰ ਪ੍ਰਾਪਤ ਕਰਨਾ ਮੁਸ਼ਕਲ ਨਹੀਂ ਹੈ। ਤੁਹਾਡੇ ਲਈ ਸਭ ਕੁਝ ਸੌਖਾ ਹੋ ਜਾਵੇਗਾ। ਲੜਕੇ ਨੂੰ ਗੌਤਮ ਬੁੱਧ ਦੀਆਂ ਸਾਰੀਆਂ ਗੱਲਾਂ ਸਮਝ ਵਿੱਚ ਆ ਗਈਆਂ। ਉਸਨੇ ਪਹਿਲੇ ਦਿਨ ਦੇ ਵਾਅਦੇ ਨੂੰ ਯਾਦ ਕੀਤਾ ਤੇ ਕੰਮ ਤੇ ਲੱਗ ਗਿਆ। ਸੋ ਸੌਖੇ ਸ਼ਬਦਾਂ ਵਿੱਚ ਸਮਝੀਏ, ਸਭ ਤੋਂ ਪਹਿਲਾਂ ਪੱਕਾ ਇਰਾਦਾ ਕਰੋ। ਮਾੜੀਆਂ ਆਦਤਾਂ ਦੇ ਸਾਹਮਣੇ ਢਿੱਲੇ ਨਾ ਪਾਓ। ਮਾੜੀਆਂ ਆਦਤਾਂ ਦਾ ਜੀਵਨ ਤੇ ਅਸਰ ਸਮਝ ਕੇ ਇਹਨਾਂ ਨੂੰ ਦੂਰ ਕਰਨ ਦਾ ਪੱਕਾ ਇਰਾਦਾ ਕਰੋ, ਕਿਉਂਕਿ ਇਨਸਾਨ ਦਾ ਖੁਦ ਤੋਂ ਹਾਰ ਜਾਣਾ ਬੇਬਸੀ ਦੀ ਚਰਮ ਸੀਮਾ ਹੈ। ਦੂਜਾ ਪਾਠ ਹੈ, ਕਮੀਆਂ ਤੇ ਅਸਫਲਤਾਵਾਂ ਦਾ ਭਾਰ ਹੇਠਾਂ ਰੱਖੋ। ਕੋਈ ਵੀ ਕਰਮ ਕਮਜ਼ੋਰੀ ਨਾਲ ਨਾ ਕਰੋ। ਇਹ ਨਾ ਕਹੋ ਮੈਨੂੰ ਆਤਮ ਵਿਸ਼ਵਾਸ ਚਾਹੀਦਾ ਹੈ, ਮੈਂ ਬਹੁਤ ਕਮਜ਼ੋਰ ਹਾਂ, ਬਲਕਿ ਖੁਦ ਤੇ ਵਿਸ਼ਵਾਸ ਕਰੋ ਕਿ ਮੈਂ ਜੋ ਸੋਚਦਾ ਵਾਂ ਉਸ ਨੂੰ ਸ਼ੁਰੂ ਕਰਦਾ ਵਾਂ ਤੇ ਚੰਗੀ ਤਰ੍ਹਾਂ ਪੂਰਾ ਕਰਦਾ ਵਾਂ। ਤੀਜਾ ਪਾਠ, ਭਵਿੱਖ ਤੋਂ ਜੀਓ। ਜੋ ਟੀਚਾ ਚਾਹੀਦਾ ਹੈ ਸਿਰਫ ਉਸੇ ਨੂੰ ਹੀ ਦੇਖੋ ਤੇ ਉਹੀ ਬਣ ਕੇ ਜੀਓ। ਮਨ ਦਾ ਘੋੜਾ ਵਾਰ-ਵਾਰ ਦਿਸ਼ਾ ਭਟਕਣ ਤੇ ਬੇਚੈਨ ਤੇ ਹੌਲੀ ਹੋ ਜਾਂਦਾ ਹੈ। ਟੀਚੇ ਨੂੰ ਸੱਚ ਮੰਨ ਕੇ ਅੱਜ ਵਿੱਚ ਜੀਣਾ ਸ਼ੁਰੂ ਕਰੋ। ਅਗਲੀ ਸਿੱਖਿਆ, ਧਿਆਨ ਸਿੱਖੋ। ਮਨ ਦੀ ਭੀੜ ਨੂੰ ਬਿਨਾਂ ਉਲਝੇ ਪਾਰ ਕਰੋ। ਮਨ ਦੇ ਮਾਲਕ ਬਣਨ ਨਾਲ ਵਿਚਾਰਾਂ ਤੋਂ ਡਰ ਖਤਮ ਹੋ ਜਾਂਦਾ ਹੈ ਤੇ ਮਨ ਦੀ ਸ਼ਾਂਤੀ ਮਿਲਦੀ ਹੈ। ਅਗਲੀ ਸਿੱਖਿਆ ਹੈ, ਕਲਾ ਵਿੱਚ ਨਿਪੁੰਨ ਬਣੋ, ਤੁਹਾਡੀ ਕੀਮਤ ਆਪਣੇ ਆਪ ਵਧੇਗੀ। ਛੇਵਾਂ ਪਾਠ ਹੈ, ਸਵੀਕਾਰ ਕਰਨ ਨਾਲ ਦੁੱਖ ਮਨ ਦੀ ਸੁੰਦਰਤਾ ਵਿੱਚ ਤੇ ਸੰਘਰਸ਼ ਸ਼ਕਤੀ ਵਿੱਚ ਬਦਲ ਜਾਂਦਾ ਹੈ। ਤੇ ਆਖਰ ਵਿੱਚ ਲਗਾਤਾਰ ਅਭਿਆਸ ਕਰੋ। ਜੀਵਨ ਦੇ ਇਹਨਾਂ 6 ਮਣਕਿਆਂ ਨੂੰ ਲਗਾਤਾਰ ਅਭਿਆਸ ਦੇ ਧਾਗੇ ਵਿੱਚ ਪਰੋ ਲਵੋ ਤੇ ਮਹਾਨ ਜੀਵਨ ਦੀ ਰਚਨਾ ਕਰੋ। ਦੋਸਤੋ, ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਕਮਜ਼ੋਰੀ ਹਮੇਸ਼ਾ ਇੱਕ ਛੋਟੇ ਜਿਹੇ ਵਿਚਾਰ ਤੋਂ ਸ਼ੁਰੂ ਹੁੰਦੀ ਹੈ। ਜੇਕਰ ਇਸ ਬੀਜ ਨੂੰ ਇੱਥੇ ਹੀ ਨਸ਼ਟ ਨਾ ਕੀਤਾ ਜਾਵੇ ਤਾਂ ਇੱਕ ਛੋਟਾ ਜਿਹਾ ਵਿਚਾਰ ਵੀ ਜਲਦੀ ਇੱਕ ਜੜ ਬਣ ਕੇ ਬੁੱਧੀ ਨੂੰ ਢੱਕ ਲੈਂਦਾ ਹੈ। ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਲਾਈਕ ਕਰੋ ਤੇ ਜੁੜ ਜਾਓ Punjabi Alfaaz ਦੇ ਨਾਲ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।